ਇਹਦਾ ਮੁਕਾਬਲਾ ਕਰਦੇ ਨਹੀਂ ਬਾੜੀ ਰਾਦੇ ਮੁਗਲ ਹਕੂਮਤਾ ਸਮੇ ਸਮੇ ਤੇ ਉਤੇ ਆਪਣੇ ਹਮਲੇ ਕਰਦੇ ਰਹੇ ਪਰ ਸੱਚੇ ਪਾਤਸ਼ਾਹ ਦੇ ਇਸ ਪਾਵਨ ਤਖਤ ਦੀ ਜਿਹੜੀ ਸ਼ਾਨ ਉਹ ਹਮੇਸ਼ਾ ਵਾਸਤੇ ਉਸੀ ਰਹੀ ਆ ਜਿਹੜਾ ਸਾਡਾ ਖਾਲਸਾ ਪੰਥ ਆ ਇਹ ਖਾਲਸੇ ਪੰਥ ਦੇ ਅੱਗੇ ਜਿਹੜੇ ਦਲ ਪੰਥ ਆ ਇਹਨਾਂ ਨੇ ਸਮੇ ਸਮੇ ਤੇ ਉਤੇ ਅੱਜ ਕਿਉਂਕਿ ਦਿੱਲੀ ਫਤਿਹ ਤੇ ਹਾੜਾ ਵੀ ਆ ਆਪਾਂ ਜਦੋਂ ਇਕੱਠੇ ਹਾਂ ਸਾਰੀ ਕੌਮ ਇਕੱਠੀ ਹੀ ਸਰਦਾਰ ਬਘੇਲ ਸਿੰਘ ਸਰਦਾਰ ਜੱਸਾ ਸਿੰਘ ਹਾਲੂ ਵਾਲੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਤੇ ਹੋਰ ਜਰਨੈਲਾਂ ਦੀ ਅਗਵਾਈ 'ਚ ਦਿੱਲੀ ਵੀ ਫਤਿਹ ਕੀਤੀ ਆ ਅੱਜ ਈਸੋ ਨਿਹਾਲ ਨਾ ਜਾਬਾਸ਼ੀ ਤਸਕਰ ਰਮੜਾ ਰੂਪਾ ਵਾ ਅੱਜ ਜਿਹੜੀ ਦਿੱਲੀ ਆ ਜਾਂ ਕੋਈ ਸ਼ਕਤਾਂ ਵਾਹੀ ਉਹ ਇਹ ਚਾਹੁੰਦੀਆਂ ਵੀ ਸਿੱਖ ਹੋਣ ਤੇ ਜ਼ਰੂਰ ਪਰ ਹੋਣ ਜਿੱਦਾਂ ਦੇ ਅਸੀਂ ਚਾਹੀਏ ਸਿੱਖ ਕਿੱਦਾਂ ਦਾ ਹੋਣਾ ਚਾਹੀਦਾ ਇਹ ਸਾਡੇ ਗੁਰੂ ਨੇ ਤੈਅ ਕੀਤਾ ਦੁਨੀਆ ਦੀ ਕੋਈ ਵੀ ਤਾਕਤ ਇਹ ਤੈਅ ਨਹੀਂ ਕਰ ਸਕਦੀ ਵੀ ਸਿੱਖ ਦੀ ਪਰਿਭਾਸ਼ਾ ਕੀ ਹੋਊਗੀ ਕਰਾਂ ਜੇ ਇਹ ਹੋ ਜਾਏ ਇਹ ਜਿਹੜੀ ਸੇਵਾ ਆਪਾਂ ਨੂੰ ਮਿਲੀ ਆ ਮੈਂ ਪਹਿਲਾਂ ਵੀ ਸਾਰੇ ਵੀਰਾਂ ਨੂੰ ਦੱਸ ਚੁੱਕਾ ਇਹ ਅਸੀਂ ਕਰਨੀ ਆ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ ਲਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ ਕਈਆਂ ਨੇ ਬੜੇ ਸਤਕਾਰ ਨਾਲ ਲਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਛਿੱਧ ਪਰਿਵਾਰਾਂ ਨੂੰ ਕਿਹਾ ਵੀ ਅਕਾਲੀ ਦਿੰਨੇ ਆ ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ ਜਿੰਨੇ ਸਾਡਾ ਤੱਕ ਠਕਾਇਆ ਸੀ ਤੁਸੀਂ ਉਹਨੂੰ ਸੁਧਾ ਲਾਇਆ ਜੱਥੇਦਾਰਾਂ ਦਾ ਫਰਜ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਿਲ ਤੇ ਨਹੀਂ ਆ ਵਾਜੀ ਜੱਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਦੇ ਦੇ ਰਹੇ ਹੋ ਨਾਲ ਲਿਫਾਫਿਆਂ ਨੇ ਅੱਗੇ ਬੇੜਾ ਕਰਕੇ ਕੀਤਾ ਜੇ ਅਹੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ ਤਾਂ ਫੇਰ ਆਪਾਂ ਕਿਸੇ ਕੋਲੋਂ ਕਾਣੀ ਨਹੀਂ ਨੇ ਪਿਆਰ ਲੈਣਾ ਦਾਵਾ ਪੰਥ ਦਾ ਪਿਆਰ ਚਾਹੀਦਾ ਵਾ ਮੈਂ ਵੀ ਕਰਾਂ ਜੱਥੇਦਾਰ ਪੰਥ ਨਾਲ ਦਾਵਾ ਜੇ ਪੰਥ ਨਹੀਂ ਤੇ ਉਹ ਜਥੇਦਾਰ ਕਿਹੇ ਕੰਮਦਾਨੀ ਆ ਪਿਆਰ ਚਾਹੀਦਾ ਹੁੰਦਾ ਵਾ ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ ਔਰ ਗੁਰੂ ਪਾਤਸ਼ਾਹ ਨੇ ਨਾ ਤਖਤਾਂ ਦੀ ਜਿਹੜੀ ਸ਼ਾਨ ਇਹ ਉੱਚੀ ਰੱਖੀ ਆ ਦਿੱਲੀ ਦਾ ਨਾਗਪੂਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ ਪੰਥ ਇੱਕ ਵਾ ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇੱਕ ਜੀ ਐਕਟਰ ਵਿੱਚ ਸੁਪੋ ਲੈ ਆਵਾ ਸਾਵੇ ਨਾਲ ਮਸ਼ਹਤ ਕਰ ਰਿਹਾ ਜੀ 2 4 ਤੋਂ ਕਰਦੀ ਹੈ ਜੀ ਹਾਂ ਜੀ ਪੰਤ ਗੁਰੂ ਖਾਲਸਾ ਜੀ ਅੱਜ ਆਲਪਾ ਸਾਰੇ ਲਾਗਤ ਸ੍ਰੀ ਕੇਸਗਰ ਸਾਹਿਬ ਜੀ ਔਰ ਜੇਦੀਦਾਰ ਸਾਹਿਬਾਨਾਂ ਦੇ ਹਜੂਰੀ ਦੇ ਵਿੱਚ ਆਪਾਂ ਗੁਰੂ ਖਾਲਸਾ ਖੜਾਗਾ ਅੱਜ ਸਾਡੇ ਵੱਲੋਂ ਜਿੰਨੀਆਂ ਵੀ ਰਿੰਗਟੀਆਂ ਸਾਡੇ ਪਿੱਛੇ ਪਿੱਛੇ ਹੋ ਗਏ ਗੱਲ ਇਹ ਨਹੀਂ ਹਰਪੀ ਸਿੰਘ ਹੋਣਾ ਨੂੰ ਵੀ ਕੀਤੀ ਉਹਨਾਂ ਨੇ ਸਾਡਾ ਕੋਈ ਨਹੀਂ ਇਸ ਚੀਜ਼ ਨੂੰ ਅਨਗੋਲੇਆ ਕੀਤਾ ਅਸੀਂ ਗੁਰੂ ਸਾਹਿਬ ਦੀ ਰਹਿਤ ਮਰਿਆਦਾ ਔਰ ਗੁਰੂਸ ਕੇ ਅੰਮ੍ਰਿਤ ਦੇ ਬਾਟੇ ਦਾ ਜੋ ਮਾਨ ਮਰਿਆਦਾ ਹੈਗੀ ਉਹਨੂੰ ਬਹਾਲ ਕਰਾਉਣਾ ਚਾਹੁੰਦੇ ਆ ਆਪ ਜੀ ਦੀ ਆਸ ਰੱਖਦੇ ਆ ਆਪ ਜੀ ਤੇ ਆਸ ਰੱਖਦੇ ਆ ਜਿਹੜੀ ਆਪੋ ਤੋਂ ਹੋਣ ਵਾਲੇ ਸਮੇਂ ਦੇ ਵਿੱਚ ਮੇਰਾ ਤੁਹਾਡਾ ਵੱਧਾ ਵਾ ਆ ਜੀ ਕਿਉਂਕਿ ਪਾਸ਼ਾ ਨੇ ਜਦੋਂ ਬਾਟਾ ਤਿਆਰ ਕੀਤਾ ਮੈਂ ਵੀ ਜਦੋਂ ਅਮਰਤ ਛਕਿਆ ਹਾਂ ਜੀ ਮੈਂ 2000 ਰੁਪਏ ਅਮਰ ਛਕਿਆ ਆਕਾਲ ਤੱਕ ਸਾਬ ਤੋਂ ਉਹ ਇੱਕ ਬਾਟੇ ਦੀ ਪੰਜ ਬਾਣੀਆਂ ਦਾ 파ਟ ਹੋਇਆ ਪਾਸ਼ਾ ਦਾ ਜਿਹੜਾ ਖੰਡਾ ਦੋ ਧਾਰਾ ਵਿੱਚ ਕਿਰਿਆ ਉਸ ਤੋਂ ਬਾਅਦ ਉਹਨਾਂ ਨੇ ਦਿੱਤਾ ਜਦੋਂ ਆਪਾਂ ਵੀ ਰਸ ਵਿੱਚ ਪੀਤਾ ਫਿਰ ਜਿਹੜਾ ਅੰਮ੍ਰਿਤ ਥੱਲੇ ਜਾਂਦਾ ਸੀ ਭਾਂਡੇ ਤੇ ਉਹ ਵੀ ਇੱਕ ਬਾਟੇ 'ਚ ਪਿੰਦਾ ਸੀ ਉਹ ਬਾਅਦ 'ਚ ਸਾਰਿਆਂ ਦੇ ਮukh ਨੂੰ ਲੱਗਦਾ ਹੁੰਦੀ ਪੂਰਾ ਮਤਲਬ ਇਹ ਹੁੰਦਾ ਵਾ ਇੱਕ ਪਿਤਾ ਇੱਕ ਸਕੇ ਹਮ ਬਾੜਿਕ ਤੂੰ ਮੇਰਾ ਗੁਰਹਾਈ ਸਾਡੇ ਸਿਧਾਂਤ ਇੱਥੋਂ ਸ਼ੁਰੂ ਹੁੰਦਾ ਇੱਕ ਬਾਟੇ ਤੋਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੇ ਵਿੱਚ ਹੀ ਖੜੇ ਆਪਾਂ ਜੀ ਇਹ ਗੁਰੂ ਦਾ ਸਿਧਾਂਤ ਆ ਮੇਰਾ ਸਿਧਾਂਤ ਨਹੀਂ ਆ ਇਹ ਤੇ ਜੱਥੇਦਾਰ ਦਾ ਸਿਧਾਂਤ ਨਹੀਂ ਆ ਇਹ ਗੁਰੂ ਦਾ ਸਿਧਾਂਤ ਆ ਵੀ ਆਪਾਂ ਇੱਕ ਮੁੱਠ ਇੱਕੋ ਹੀ ਜੀ ਤਾਂ ਪਾਸ਼ਾ ਮੇਰ ਕਰਨਗੇ ਦੇਖੋ ਗੁਰੂ ਦੇ ਸਿਧਾਂਤ ਤੋਂ ਵੱਡਾ ਕੋਈ ਨਹੀਂ ਆ ਗੁਰੂ ਦਾ ਸਿਧਾਂਤ ਹੀ ਜਿਹੜਾ ਇਹ ਹੈਗਾ ਵਾ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤਿੰਨ ਕਾ ਸੰਗ ਸਾਥ ਵੱਡਿਆ ਸਿਓ ਘੜੀਸ ਜਿੱਥੇ ਨੀਤ ਸੰਭਾਲੀ ਗਨਿੱਥੇ ਨਜ਼ਰ ਤੇਰੀ ਬਖਸ਼ੀਸ਼ ਗੁਰੂ ਦੀ ਉਥੇ ਬਖਸ਼ੀਸ਼ ਆ ਰਹਿਮਤ ਆ ਆਪਾਂ ਤੁਹਾਡੇ ਨਾਲ ਹਰ ਤਰੀਕੇ ਦੇ ਨਾਲ ਮਿਲ ਕੇ ਚੱਲਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਜਿਹੜਾ ਕੋਈ ਸੁਝਾਅ ਦਿੱਤਾ ਆਉਣ ਵਾਲੇ ਸਮੇਂ ਚ ਆਪਾਂ ਇਹ ਸੁਝਾਅ ਦੇ ਉੱਤੇ ਇੱਕ ਆਲਤਖ ਸਾਹਿਬ ਦਾ ਵੀ ਤੁਹਾਡੇ ਦਰਸ਼ਨ ਚਾਹੀਦੇ ਵੀ ਆਉਣਾ ਜੀ ਅਸੀਂ ਜਸਬੰਦੀ ਸਾਰੇ ਮੁਖੀ ਅੱਗੇ ਆ ਜਾਓ